ਹੈਗਾ। ਇਹਦੇ ਅੰਦਰ ਇੱਕ ਵੱਡੀ ਟਰਾਂਸਪੇਰੈਂਸੀ ਲਿਆਂਦੀ ਆ। ਇਹਦੇ ਅੰਦਰ ਸਾਰੀ ਜਿਹੜੀ ਅਸੀਂ ਉਹ ਪਾਵਰ ਜਿਹੜੀਆਂ ਨੇ ਆਨਰੇਬਲ ਚੀਫ ਸੈਕਟਰੀ ਨੂੰ ਦਿੱਤੀਆਂ ਨੇਗੀਆਂ।
ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਵਾਰ ਫੇਰ ਪੰਜਾਬ ਦੇ ਹੱਕਾਂ ਦਾ ਗਲਾ ਘੋਟਿਆ, ਪਰ ਕੱਲ ਪੰਜਾਬ ਦੀ ਕੈਬਨਿਟ ਨੇ ਅਰਵਿੰਦ ਕੇਜਰੀਵਾਲ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਮੁੱਖ ਮੰਤਰੀ ਨੂੰ ਉਹਦੇ ਚੇਅਰਮੈਨ ਦੇ ਤੌਰ ਤੇ ਹਟਾ ਕੇ ਪੰਜਾਬ ਦੇ ਚੀਫ ਸੈਕਟਰੀ ਨੂੰ ਉਹਦਾ ਚੇਅਰਮੈਨ ਬਣਾਇਆ। ਦੇਖੋ, ਕਿੱਡੀ ਹਾਸੋਹੀਣੀ ਗੱਲ ਹੈ ਕਿ ਇੱਕ ਚੁਣਿਆ ਹੋਇਆ ਨੁਮਾਇੰਦਾ, ਜਿਹੜਾ ਕਿ ਐਕਟ ਮੁਤਾਬਕ ਉਸ ਬੋਰਡ ਦਾ ਚੇਅਰਮੈਨ ਹੈ, ਉਹਨਾਂ ਨੂੰ ਪਾਸੇ ਕਰਤਾ। ਸੋ ਇਹ ਸਿੱਧਾ ਸਿੱਧਾ ਅਰਵਿੰਦ ਕੇਜਰੀਵਾਲ ਦਾ ਪੰਜਾਬ ਦੇ ਉੱਤੇ ਕਬਜ਼ਾ ਹੈ, ਪੰਜਾਬ ਦੇ ਫੰਡਸ ਦੀ ਦੁਰਵਰਤੋਂ ਕਰਨਾ ਚਾਹੁੰਦੇ ਨੇ। ਪਰ ਮੈਂ ਪੰਜਾਬ ਦੇ ਬਾਨਵੇਂ ਐਮਐਲਏ ਦੀ ਜ਼ਮੀਰ ਨੂੰ ਵੰਗਾਰਦਾ, ਮੈਂ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਮੰਤਰੀਆਂ ਦੀ ਜ਼ਮੀਰ ਨੂੰ ਵੰਗਾਰਦਾ ਕਿ ਭਾਈ, ਤੁਸੀਂ ਕਿਉਂ ਪੰਜਾਬ ਦੇ ਹੱਕਾਂ ਨੂੰ ਦਿੱਲੀ ਦੇ ਪੈਰਾਂ 'ਚ ਰੱਖਦੇ ਜਾ ਰਹੇ ਹੋ? ਸਾਰਿਆਂ ਨੂੰ ਪਤਾ ਹੈ ਕਿ ਤੁਸੀਂ ਪਹਿਲੇ ਦਿਨ ਹੀ ਜਦੋਂ ਮੁੱਖ ਮੰਤਰੀ ਬਣੇ ਸੀ ਭਗਵੰਤ ਮਾਨ ਸਾਹਿਬ, ਇੱਕ ਦਸਤਖਤ ਕਰਕੇ ਸਾਰਾ ਪੰਜਾਬ ਦਿੱਲੀ ਕੋਲ ਗਿਰਵੀ ਰੱਖਿਆ ਸੀ। ਮਤਲਬ ਹੁਣ ਕਹਿਣਾ ਕੀ ਚਾਹੁੰਦੀ ਹੈ ਪੰਜਾਬ ਦੀ ਕੈਬਨਿਟ, ਪੰਜਾਬ ਦੀ ਸਰਕਾਰ, ਕਿ ਭਾਈ ਹੁਣ ਚੀਫ ਸੈਕਟਰੀ ਵੱਡੇ ਹੋ ਗਏ, ਮੁੱਖ ਮੰਤਰੀ ਤੇ ਮੰਤਰੀ ਛੋਟੇ ਨੇ। ਹੁਣ ਚੀਫ ਸੈਕਟਰੀ ਮੀਟਿੰਗ ਲਿਆ ਕਰਨਗੇ, ਮੁੱਖ ਮੰਤਰੀ ਉਸ ਮੀਟਿੰਗ 'ਚ ਚੀਫ ਸੈਕਟਰੀ ਦੀ ਚੇਅਰਮੈਨਸ਼ਿਪ ਨੀਚੇ ਬੈਠਣਗੇ, ਕਿ ਜੋ ਅਰਵਿੰਦ ਕੇਜਰੀਵਾਲ ਚਾਹਣਗੇ ਹੁਣ ਉਹ ਹੋਊਗਾ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਸਾਰੀਆਂ ਪਾਵਰਾਂ ਖੋਹ ਕੇ ਹੁਣ ਚੀਫ ਸੈਕਟਰੀ ਨੂੰ ਦੇ ਦਿੱਤੀਆਂ ਗਈਆਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਕੇਜਰੀਵਾਲ ਨੇ ਹੁਣ ਮੁੱਖ ਮੰਤਰੀ ਮਾਨ ਦੀਆਂ ਸਾਰੀਆਂ ਪਾਵਰਾਂ ਖੋਹ ਲਈਆਂ ਨੇ ਤੇ ਮੁੱਖ ਮੰਤਰੀ ਮਾਨ ਤੋਂ ਵੱਧ ਪਾਵਰਫੁੱਲ ਹੋਵੇਗਾ ਹੁਣ ਪੰਜਾਬ ਦਾ ਚੀਫ ਸੈਕਟਰੀ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਜਾਣਕਾਰੀ ਦਿੱਤੀ ਗਈ ਸੀ ਕਿ ਪੰਜਾਬ ਦੇ ਮੁੱਖ ਸਕੱਤਰ ਨੂੰ ਪੁੱਡਾ, ਗਮਾਡਾ, ਗਲਾਡਾ, ਬੀਡੀਏ, ਏਡੀਏ ਸਣੇ ਬਾਕੀ ਸਾਰੀਆਂ ਵਿਕਾਸ ਅਥਾਰਟੀਆਂ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਮੌਜੂਦਾ ਸਰਕਾਰ ਨੂੰ ਘੇਰਿਆ ਜਾ ਰਿਹਾ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਅਰਵਿੰਦ ਕੇਜਰੀਵਾਲ ਅੱਗੇ ਬੇਸ਼ਰਮੀ ਦੇ ਨਾਲ ਗੋਡੇ ਟੇਕਣ ਦਾ ਕੰਮ ਹੁਣ ਪੂਰਾ ਹੋ ਗਿਆ। ਉਸਨੇ ਇੱਕ ਅਫਸਰ ਰਾਹੀਂ, ਜੋ ਕਿ ਕੇਜਰੀਵਾਲ ਦਾ ਕਰੀਬੀ ਸਾਥੀ ਹੈ, ਪੰਜਾਬ ਦੀਆਂ ਜ਼ਮੀਨਾਂ ਅਤੇ ਵਿਕਾਸ ਫੰਡਾਂ ਦਾ ਕੰਟਰੋਲ ਆਪਣੇ ਦਿੱਲੀ ਦੇ ਆਕਾ ਨੂੰ ਸੌਂਪ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਕਿ ਇਹ ਹੁਕਮ ਆਪ ਸਰਕਾਰ ਦੇ ਵੱਲੋਂ ਪੰਜਾਬ ਦੀਆਂ ਹਜ਼ਾਰਾਂ ਏਕੜਾਂ ਜ਼ਮੀਨ ਨੂੰ ਹਥਿਆਉਣ ਦੇ ਲਈ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਸ ਦਾ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਵੀ ਕੀਤਾ ਜਾ ਰਿਹਾ ਹੈ।
ਇਸ ਤੋਂ ਬਿਨਾਂ ਇੱਕ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਇਆਗਾ ਕਿ ਜਿਹੜਾ P R T P D act ਆ, ਜਿਹੜਾ Punjab Regional Planning and Development Board ਹੈਗਾ, ਉਹਦੇ ਅੰਦਰ ਜਿਹੜੀ ਆ ਵੱਡੀ ਚੇਂਜ ਕੀਤੀ ਗਈ ਆ ਕਿ ਉਹਦੇ ਵਿੱਚ ਪਹਿਲਾਂ ਉਹ ਸਾਰਿਆਂ ਦਾ, ਜਿਵੇਂ ਜੇ ਮੈਂ ਗੱਲ ਕਰ ਲਵਾਂ ਗਮਾਡਾ, ਗਲਾਡਾ, ਜਿਹੜੀਆਂ ਅਥਾਰਟੀਆਂ ਸੀਗੀਆਂ ਹਾਊਸਿੰਗ ਦੀਆਂ, ਗਮਾਡਾ, GLADA, Patiala Development Authority, Bathinda Development Authority, Jalandhar Jalandhar Development Authority, Amritsar Development Authority, Anandpur Sahib Urban Development Authority, ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਅਰਬਨ ਡਿਵੈਲਪਮੈਂਟ ਅਥਾਰਟੀ, ਇਹਨਾਂ ਸਾਰਿਆਂ ਦਾ ਚੇਅਰਮੈਨ ਜਿਹੜੇ ਹੁੰਦੇ ਸੀ, ਪਹਿਲਾਂ ਆਨਰੇਬਲ ਸੀਐਮ ਸਾਹਿਬ ਹੁੰਦੇ ਸੀਗੇ। ਹੈਗਾ ਇਹਦੇ ਅੰਦਰ ਇੱਕ ਵੱਡੀ ਟਰਾਂਸਪੇਰੈਂਸੀ ਲਿਆਂਦੀ ਆ। ਇਹਦੇ ਅੰਦਰ ਸਾਰੀ ਜਿਹੜੀ ਅਸੀਂ ਉਹ ਪਾਵਰ ਜਿਹੜੀਆਂ ਨੇ ਆਨਰੇਬਲ ਚੀਫ ਸੈਕਟਰੀ ਨੂੰ ਦਿੱਤੀਆਂ ਨੇਗੀਆਂ, ਤਾਂ ਕਿ ਚੀਫ ਸੈਕਟਰੀ ਇਹਨਾਂ ਸਾਰੀਆਂ ਅਥਾਰਟੀਆਂ ਦਾ ਚੇਅਰਮੈਨ ਹੋਊਗਾ।
ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਵਾਰ ਫੇਰ ਪੰਜਾਬ ਦੇ ਹੱਕਾਂ ਦਾ ਗਲਾ ਘੋਟਿਆ। ਕੱਲ ਪੰਜਾਬ ਦੀ ਕੈਬਨਿਟ ਨੇ ਇੱਕ ਗੈਰ ਸੰਵਿਧਾਨਿਕ ਫੈਸਲਾ ਲੈਂਦੇ ਹੋਏ ਜਿਹੜੀ ਰੀਜਨਲ ਡਿਵੈਲਪਮੈਂਟ ਅਥਾਰਟੀ ਹੈ, ਜਿਹੜੀ ਕਿ ਉੱਨੀ ਸੌ ਪਚਾਨਵੇਂ ਦੇ ਐਕਟ ਮੁਤਾਬਕ ਬਣੀ ਹੈ, ਤੇ ਉਸ ਐਕਟ ਦਾ ਸੈਕਸ਼ਨ ਤਿੰਨ ਇਹ ਦੱਸਦਾ ਹੈ ਕਿ ਜਿਹੜਾ ਬੋਰਡ ਹੈ ਇਹਦੀ ਫਾਰਮੇਸ਼ਨ ਕੀ ਹੋਏਗੀ। ਉਹ ਬੋਰਡ ਦੇ ਜਿਹੜੇ ਚੇਅਰਮੈਨ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਨੇ, ਉਹਦੇ ਐਕਸ ਅਫੀਸ਼ੀਓ ਮੈਂਬਰ ਮੰਤਰੀ ਹੁੰਦੇ ਨੇ। ਪਰ ਕੱਲ ਪੰਜਾਬ ਦੀ ਕੈਬਨਿਟ ਨੇ ਅਰਵਿੰਦ ਕੇਜਰੀਵਾਲ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਮੁੱਖ ਮੰਤਰੀ ਨੂੰ ਉਹਦੇ ਚੇਅਰਮੈਨ ਦੇ ਤੌਰ ਤੇ ਹਟਾ ਕੇ ਪੰਜਾਬ ਦੇ ਚੀਫ ਸੈਕਟਰੀ ਨੂੰ ਉਹਦਾ ਚੇਅਰਮੈਨ ਬਣਾਇਆ। ਦੇਖੋ ਕਿੱਡੀ ਹਾਸੋਹੀਣੀ ਗੱਲ ਹੈ ਕਿ ਇੱਕ ਚੁਣਿਆ ਹੋਇਆ ਨੁਮਾਇੰਦਾ ਜਿਹੜਾ ਕਿ ਐਕਟ ਮੁਤਾਬਕ ਉਸ ਬੋਰਡ ਦਾ ਚੇਅਰਮੈਨ ਹੈ, ਉਹਨਾਂ ਨੂੰ ਪਾਸੇ ਕਰਤਾ, ਕਿਉਂਕਿ ਰੀਜਨਲ ਡਿਵੈਲਪਮੈਂਟ ਅਥਾਰਟੀ 'ਚ ਕੀ ਹੈ, ਪੁੱਡਾ, ਗਲਾਡਾ, ਹੋਰ ਵੀ ਐਸੇ ਬਹੁਤ ਅਦਾਰੇ ਨੇ। ਸੋ ਇਹ ਸਿੱਧਾ ਸਿੱਧਾ ਅਰਵਿੰਦ ਕੇਜਰੀਵਾਲ ਦਾ ਪੰਜਾਬ ਦੇ ਉੱਤੇ ਕਬਜ਼ਾ ਹੈ, ਪੰਜਾਬ ਦੇ ਫੰਡਸ ਦੀ ਦੁਰਵਰਤੋਂ ਕਰਨਾ ਚਾਹੁੰਦੇ ਨੇ। ਪਹਿਲਾਂ ਹੀ ਦੋ ਲੱਖ ਕਰੋੜ ਦਾ ਜਿਹੜਾ ਕਰਜ਼ਾ ਹੈ ਉਹ ਇਹਨਾਂ ਤੇ ਖਰਚਿਆ ਗਿਆ, ਕਿਉਂਕਿ ਪੰਜਾਬ 'ਚ ਨਾ ਤਾਂ ਕੋਈ ਨਵਾਂ ਹਸਪਤਾਲ ਬਣਿਆ, ਨਾ ਸਕੂਲ ਬਣਿਆ, ਨਾ ਕੋਈ ਵੱਡਾ ਹਾਈਵੇ, ਨਾ ਸੋਸ਼ਲ ਵੈਲਫੇਅਰ ਸਕੀਮਾਂ। ਇਹ ਦੋ ਲੱਖ ਕਰੋੜ ਅਰਵਿੰਦ ਕੇਜਰੀਵਾਲ ਨੂੰ ਦੇਸ਼ 'ਚ ਘੁਮਾਉਣ ਦਾ ਪੰਜਾਬ ਨੇ ਕੀਮਤ ਚੁਕਾਈ ਹੈ। ਤੇ ਹੁਣ ਰਹਿੰਦੀ ਖੂੰਹਦੀ ਕਸਰ ਇਹ ਜਿਹੜਾ ਬੋਰਡ ਹੈ, ਇਹ ਜਿਹੜੀ ਰੀਜਨਲ ਡਿਵੈਲਪਮੈਂਟ ਅਥਾਰਟੀ ਹੈ, ਇਹ ਤੇ ਕਬਜ਼ਾ ਕਰਕੇ ਅਰਵਿੰਦ ਕੇਜਰੀਵਾਲ ਕੱਢਣਾ ਚਾਹੁੰਦੇ। ਪਰ ਮੈਂ ਪੰਜਾਬ ਦੇ ਬਾਨਵੇਂ ਐਮਐਲਏ ਦੀ ਜ਼ਮੀਰ ਨੂੰ ਵੰਗਾਰਦਾ, ਮੈਂ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਮੰਤਰੀਆਂ ਦੀ ਜ਼ਮੀਰ ਨੂੰ ਵੰਗਾਰਦਾ ਕਿ ਭਾਈ ਤੁਸੀਂ ਕਿਉਂ ਪੰਜਾਬ ਦੇ ਹੱਕਾਂ ਨੂੰ ਦਿੱਲੀ ਦੇ ਪੈਰਾਂ 'ਚ ਰੱਖਦੇ ਜਾ ਰਹੇ ਹੋ? ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਤੁਸੀਂ ਪਹਿਲੇ ਦਿਨ ਹੀ ਜਦੋਂ ਮੁੱਖ ਮੰਤਰੀ ਬਣੇ ਸੀ ਭਗਵੰਤ ਮਾਨ ਸਾਹਿਬ, ਇੱਕ ਦਸਤਖਤ ਕਰਕੇ ਸਾਰਾ ਪੰਜਾਬ ਦਿੱਲੀ ਕੋਲ ਗਿਰਵੀ ਰੱਖਿਆ ਸੀ। ਇਹ ਤਾਂ ਹੁਣ ਜਿਹੜਾ ਕੌਫਿਨ ਉਹ 'ਚ ਲਾਸਟ ਕਿੱਲ ਹੈ ਕਿ ਤੁਹਾਨੂੰ ਰੀਜਨਲ ਡਿਵੈਲਪਮੈਂਟ ਅਥਾਰਟੀ ਦੇ ਚੇਅਰਮੈਨ ਦੇ ਤੌਰ ਤੇ ਵੀ ਹਟਾਤਾ। ਮਤਲਬ ਹੁਣ ਕਹਿਣਾ ਕੀ ਚਾਹੁੰਦੀ ਹੈ ਪੰਜਾਬ ਦੀ ਕੈਬਨਿਟ, ਪੰਜਾਬ ਦੀ ਸਰਕਾਰ ਕਿ ਭਾਈ ਹੁਣ ਚੀਫ ਸੈਕਟਰੀ ਵੱਡੇ ਹੋ ਗਏ, ਮੁੱਖ ਮੰਤਰੀ ਤੇ ਮੰਤਰੀ ਛੋਟੇ ਨੇ। ਹੁਣ ਚੀਫ ਸੈਕਟਰੀ ਮੀਟਿੰਗ ਲਿਆ ਕਰਨਗੇ, ਮੁੱਖ ਮੰਤਰੀ ਉਸ ਮੀਟਿੰਗ 'ਚ ਚੀਫ ਸੈਕਟਰੀ ਦੀ ਚੇਅਰਮੈਨਸ਼ਿਪ ਨੀਚੇ ਬੈਠਣਗੇ। ਮਤਲਬ ਕਿ ਅਸਿੱਧੇ ਤੌਰ ਤੇ ਹੁਣ ਅਰਵਿੰਦ ਕੇਜਰੀਵਾਲ ਚੇਅਰਮੈਨ ਨੇ। ਅਫਸਰਾਂ ਨੂੰ ਤਾਂ ਹੀ ਬਣਾ ਰਹੇ ਨੇ ਨਾ ਕੇਜਰੀਵਾਲ, ਕਿ ਜੋ ਅਰਵਿੰਦ ਕੇਜਰੀਵਾਲ ਚਾਹਣਗੇ ਹੁਣ ਉਹ ਹੋਊਗਾ। ਸੋ ਅੱਜ ਤੱਕ ਪੰਜਾਬ ਦੇ ਵਿੱਚ ਐਸੀ ਹਨੇਰਗਰਦੀ ਕਿਸੇ ਨੇ ਨਹੀਂ ਸੀ ਦੇਖੀ। ਪਚੱਤਰ ਸਾਲਾਂ ਦੇ ਵਿੱਚ ਪੰਜਾਬ ਦੇ ਹੱਕਾਂ ਦਾ ਐਡਾ ਵੱਡਾ ਘਾਣ ਕਦੇ ਨਹੀਂ ਹੋਇਆ ਜੋ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੁਹਾਡੀ ਸਰਕਾਰ ਪੰਜਾਬੀਆਂ ਨਾਲ ਕਰ ਰਹੀ ਹੈ। ਧਰੋਹ ਹੈ, ਧੋਖਾ ਹੈ, ਇਹਦਾ ਹਿਸਾਬ ਹੋਏਗਾ ਔਰ ਇਹ ਦਿੱਲੀ ਵਾਲੇ ਲੋਕ ਇਹ ਲੁੱਟ ਕੇ ਚਲੇ ਜਾਣਗੇ। ਜਵਾਬਦੇਹੀ ਤੁਹਾਡੀ, ਤੁਹਾਡੇ ਮੰਤਰੀਆਂ ਦੀ, ਤੁਹਾਡੇ ਐਮਐਲਏਆਂ ਦੀ ਤੇ ਤੁਹਾਡੇ ਅਹੁਦੇਦਾਰਾਂ ਦੀ ਹੈ। ਇਹ ਪੰਜਾਬ ਦੀ ਜਿਹੜੀ ਵੱਡੀ ਲੁੱਟ ਤੁਹਾਡੇ ਇਸ਼ਾਰੇ ਤੇ, ਤੁਹਾਡੇ ਸਹਿਮਤੀ ਦੇ ਨਾਲ ਹੋ ਰਹੀ ਹੈ, ਇਹਦੀ ਜਵਾਬਦੇਹੀ ਤੁਹਾਨੂੰ ਹੀ ਦੇਣੀ ਪੈਣੀ।
ਇੰਨਾ ਹੀ ਨਹੀਂ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਪੰਜਾਬ ਕੈਬਨਿਟ ਵੱਲੋਂ ਅਰਵਿੰਦ ਕੇਜਰੀਵਾਲ ਦੇ ਹੁਕਮਾਂ ਤੇ ਪੰਜਾਬ ਦੇ ਹੱਕ ਵੇਚਣ ਵਾਲੇ ਫੈਸਲੇ ਦਾ ਸਖਤ ਵਿਰੋਧ ਕਰਦਿਆਂ ਉਹਨਾਂ ਕਿਹਾ ਕਿ ਇਸ ਫੈਸਲੇ ਦਾ ਉਹ ਡਟ ਕੇ ਵਿਰੋਧ ਵੀ ਕਰਨਗੇ। Bureau report, Punjabi Lok channel.